ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜਿਵੇਂ ਤੁਹਾਨੂੰ ਪਤਾ, ਪਿਛਲੇ ਦਿਨਾਂ ਤੋਂ ਆਪਾਂ ਇਸ ਚੈਨਲ ਤੇ ਸਸਪੈਂਸ ਸਟੋਰੀਜ਼ ਸੁਣਾ ਰਹੇ ਹਾਂ। ਕਹਾਣੀਆਂ ਤੁਹਾਨੂੰ ਕਿਵੇਂ ਲੱਗਦੀਆਂ, ਕਹਾਣੀਆਂ ਬਾਰੇ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਿਆ ਕਰੋ। ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਮੇਰੀ ਭੈਣ ਵਿਆਹ ਵਾਲੀ ਰਾਤ ਘਰੋਂ ਭੱਜ ਗਈ ਸੀ। ਪਾਪਾ ਨੇ ਉਸ ਦੇ ਵਿਆਹ ਦੇ ਦਾਜ ਵਾਲਾ ਸਾਰਾ ਸਮਾਨ ਉੱਪਰ ਚੁਬਾਰੇ ਵਿੱਚ ਰਖਵਾ ਕੇ ਉਸ ਨੂੰ ਜਿੰਦਾ ਲਾ ਦਿੱਤਾ ਅਤੇ ਸਾਨੂੰ ਕਹਿਣ ਲੱਗੇ, ਜੇ ਕਿਸੇ ਨੇ ਇਹ ਕਮਰੇ ਨੂੰ ਖੋਲ੍ਹਿਆ ਤਾਂ ਮੇਰਾ ਮਰਿਆ ਹੋਇਆ ਮੂੰਹ ਵੇਖੋਗੇ। ਸਾਰੇ ਜਾਣੇ ਡਰ ਗਏ। ਕਈ ਸਾਲਾਂ ਤੱਕ ਕੋਈ ਵੀ ਉਸ ਕਮਰੇ ਵਿੱਚ ਨਹੀਂ ਗਿਆ। ਇੱਕ ਰਾਤ ਪਾਪਾ ਨੂੰ ਦੁੱਧ ਦਾ ਗਲਾਸ ਉਸ ਕਮਰੇ ਵਿੱਚ ਲਿਜਾਂਦੇ ਹੋਏ ਮੈਂ ਵੇਖਿਆ ਤਾਂ ਮੈਂ ਉਹਨਾਂ ਦੇ ਪਿੱਛੇ-ਪਿੱਛੇ ਗਈ। ਜਦੋਂ ਹੀ ਮੈਂ ਕਮਰੇ ਦੇ ਅੰਦਰ ਝਾਤੀ ਮਾਰੀ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਮੇਰਾ ਨਾਮ ਪ੍ਰੀਤ ਹੈ, ਮੈਂ ਪੰਜਾਬ ਵਿੱਚ ਰਹਿੰਦੀ ਹਾਂ। ਮੇਰੀ ਜ਼ਿੰਦਗੀ ਬੜੇ ਅਜੀਬ ਤਰੀਕੇ ਨਾਲ ਗੁਜ਼ਰ ਰਹੀ ਸੀ, ਕਿਉਂਕਿ ਮੈਨੂੰ ਕਿਸੇ ਹੋਰ ਦੀ ਕੀਤੀ ਗਲਤੀ ਦਾ ਕਰਜ਼ ਚੁਕਾਉਣਾ ਪੈ ਰਿਹਾ ਸੀ। ਅਸੀਂ ਤਿੰਨ ਭੈਣ ਭਰਾ, ਦੋ ਭੈਣਾਂ ਤੇ ਇੱਕ ਛੋਟਾ ਭਰਾ। ਵੱਡੀ ਭੈਣ ਬਹੁਤ ਹੀ ਸਿਆਣੀ ਤੇ ਸੋਹਣੀ ਸੀ। ਪਾਪਾ ਦੀਆਂ ਅੱਖਾਂ ਦਾ ਤਾਰਾ ਸੀ ਉਹ। ਮੈਨੂੰ ਵੀ ਆਪਣੀ ਭੈਣ ਨਾਲ ਬਹੁਤ ਪਿਆਰ ਸੀ, ਇਸ ਲਈ ਮੈਂ ਉਹਦੇ ਵਰਗਾ ਹੀ ਬਣਨਾ ਚਾਹੁੰਦੀ ਸੀ। ਜੇ ਉਹ ਆਟਾ ਗੁੰਨ੍ਹਦੀ ਤਾਂ ਮੈਂ ਜਿੱਦ ਕਰਦੀ ਕਿ ਮੈਨੂੰ ਵੀ ਆਟਾ ਗੁੰਨ੍ਹਣਾ ਸਿਖਾਓ। ਜੇ ਉਹ ਖਾਣਾ ਬਣਾਉਂਦੀ ਤੇ ਪਾਪਾ ਉਸਦੇ ਖਾਣੇ ਦੀ ਤਾਰੀਫ਼ ਕਰਦੇ ਤੇ ਮੈਨੂੰ ਵੀ ਇਹ ਹੁੰਦਾ ਕਿ ਜੇ ਮੈਂ ਖਾਣਾ ਬਣਾਵਾਂਗੀ ਤਾਂ ਪਾਪਾ ਮੇਰੀ ਵੀ ਤਾਰੀਫ਼ ਕਰਨਗੇ। ਪਰ ਮੇਰੀ ਸਭ ਤੋਂ ਵੱਡੀ ਗਲਤੀ ਸੀ ਇਹ। ਪਾਪਾ ਹਮੇਸ਼ਾ ਮੇਰੀ ਭੈਣ ਨੂੰ ਕਹਿ ਦਿੰਦੇ ਕਿ ਬੇਟਾ, ਤੂੰ ਹੀ ਬਹੁਤ ਸੰਭਲ ਕੇ ਆਪਣੇ ਕਦਮ ਪੁੱਟਣੇ ਨੇ, ਕਿਉਂਕਿ ਤੇਰੇ ਛੋਟੇ ਭੈਣ ਭਰਾ ਵੀ ਤੇਰੀ ਹੀ ਨਕਲ ਕਰਦੇ ਨੇ। ਵੈਸੇ ਮੇਰੀ ਭੈਣ ਤਾਂ ਕੋਈ ਗਲਤੀ ਕਰ ਹੀ ਨਹੀਂ ਸੀ ਸਕਦੀ, ਪਰ ਸਮੇਂ ਨੇ ਸਾਬਤ ਕਰ ਦਿੱਤਾ ਕਿ ਇਹ ਸਾਡਾ ਸਭ ਤੋਂ ਵੱਡਾ ਵਹਿਮ ਸੀ। ਮੇਰੀ ਭੈਣ ਵੀ ਤਾਂ ਇਨਸਾਨ ਸੀ ਤੇ ਇਨਸਾਨ ਦੀ ਫਿਤਰਤ ਵਿੱਚ ਗਲਤ ਤੇ ਸਹੀ ਦੋਨੇ ਕੰਮ ਸ਼ਾਮਲ ਹੁੰਦੇ ਨੇ। ਜਿਵੇਂ ਕਿ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਮੇਰੀ ਭੈਣ ਬਹੁਤ ਜ਼ਿਆਦਾ ਸੋਹਣੀ ਸੀ। ਜਦੋਂ ਉਸਨੇ ਆਪਣੀ BA ਪੂਰੀ ਕਰ ਲਈ ਤਾਂ ਹਰ ਪਾਸੇ ਤੋਂ ਉਸ ਲਈ ਰਿਸ਼ਤੇ ਆਉਣ ਲੱਗੇ। ਇੱਦਾਂ ਲੱਗ ਰਿਹਾ ਸੀ ਜਿਵੇਂ ਸਾਰੇ ਰਿਸ਼ਤੇਦਾਰਾਂ ਵਿੱਚ ਹੋੜ ਲੱਗੀ ਹੋਈ ਹੋਵੇ ਕਿ ਅਸੀਂ ਹੀ ਇਸ ਨੂੰ ਆਪਣੇ ਘਰ ਦੀ ਨੂੰਹ ਬਣਾਉਣਾ ਹੈ ਤੇ ਹਰ ਦਿਨ ਉਹ ਫਜ਼ੂਲ 'ਚ ਹੀ ਸਾਡੇ ਘਰ ਦੇ ਚੱਕਰ ਕੱਟਣ ਲੱਗੇ। ਪਾਪਾ ਨੇ ਸੋਚਿਆ ਕਿ ਜੇ ਇੱਕ ਰਿਸ਼ਤੇਦਾਰ ਨੂੰ ਆਪਣੀ ਕੁੜੀ ਦੇ ਦਿੱਤੀ ਤਾਂ ਬਾਕੀ ਰਿਸ਼ਤੇਦਾਰ ਬਿਨਾਂ ਕਿਸੇ ਵਜ੍ਹਾ ਦੇ ਨਾਰਾਜ਼ ਹੋ ਜਾਣਗੇ। ਇਸ ਕਰਕੇ ਪਾਪਾ ਨੇ ਫੈਸਲਾ ਕੀਤਾ ਕਿ ਜਿੱਥੇ ਦੂਰ-ਦੂਰ ਤੱਕ ਕੋਈ ਵੀ ਰਿਸ਼ਤੇਦਾਰੀ ਨਹੀਂ ਹੋਵੇਗੀ, ਉੱਥੇ ਹੀ ਆਪਣੀ ਕੁੜੀ ਦਾ ਵਿਆਹ ਕਰਾਂਗਾ। ਉਦੋਂ ਸ਼ਾਇਦ ਮੇਰੇ ਪਾਪਾ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਉਹ ਕਿੰਨੀ ਵੱਡੀ ਗਲਤੀ ਕਰਨ ਜਾ ਰਹੇ ਨੇ। ਉਹਨਾਂ ਨੂੰ ਚਾਹੀਦਾ ਸੀ ਕਿ ਭੈਣ ਦੀ ਜ਼ਿੰਦਗੀ ਦਾ ਇੰਨਾ ਵੱਡਾ ਫੈਸਲਾ ਲੈਣ ਤੋਂ ਪਹਿਲਾਂ ਭੈਣ ਨੂੰ ਆਪਣੇ ਕੋਲ ਬਿਠਾ ਕੇ ਉਹਨਾਂ ਦੇ ਦਿਲ ਦੀ ਗੱਲ ਪਤਾ ਕਰਨ ਦੀ ਕੋਸ਼ਿਸ਼ ਤਾਂ ਕਰਦੇ।
ਉਹਨਾਂ ਦੇ ਸਿਰ 'ਤੇ ਹੱਥ ਰੱਖ ਕੇ ਇੱਕ ਵਾਰ ਤਾਂ ਪੁੱਛ ਲੈਂਦੇ ਕਿ ਬੇਟੀ, ਤੂੰ ਆਪਣੇ ਭਵਿੱਖ ਬਾਰੇ ਕੁਝ ਸੋਚਿਆ ਹੈ? ਜੇ ਦਿਲ ਵਿੱਚ ਕੋਈ ਗੱਲ ਹੈ ਤਾਂ ਮੈਨੂੰ ਦੱਸ, ਜੇ ਮੇਰੇ ਤੋਂ ਸ਼ਰਮ ਆਉਂਦੀ ਹੈ ਤਾਂ ਆਪਣੀ ਮੰਮੀ ਨੂੰ ਦੱਸ ਦੇ। ਪਰ ਪਾਪਾ ਨੇ ਇਸ ਮਾਮਲੇ ਵਿੱਚ ਘਰ ਦੇ ਕਿਸੇ ਵੀ ਮੈਂਬਰ ਦੀ ਮਰਜ਼ੀ ਜਾਣਨ ਦੀ ਥੋੜ੍ਹੀ ਜਿਹੀ ਵੀ ਕੋਸ਼ਿਸ਼ ਨਾ ਕੀਤੀ। ਉਹਨਾਂ ਨੇ ਬਾਹਰ ਤੋਂ ਹੀ ਗੱਲ ਕਰਕੇ ਮੇਰੀ ਭੈਣ ਦਾ ਰਿਸ਼ਤਾ ਪੱਕਾ ਕਰ ਦਿੱਤਾ। ਇੱਕ ਦਿਨ ਘਰ ਆ ਕੇ ਮੇਰੇ ਪਾਪਾ ਨੇ ਕਿਹਾ ਕਿ ਮੈਂ ਗਗਨ ਦਾ ਰਿਸ਼ਤਾ ਪੱਕਾ ਕਰ ਦਿੱਤਾ ਹੈ। ਬਹੁਤ ਹੀ ਚੰਗੇ ਲੋਕ ਨੇ, ਖਾਂਦੇ ਪੀਂਦੇ ਘਰ ਦੇ ਅਮੀਰ ਲੋਕ ਨੇ। ਉੱਥੇ ਸਾਡੀ ਕੁੜੀ ਨੂੰ ਕੋਈ ਕਮੀ ਨਹੀਂ ਹੋਵੇਗੀ, ਇਹ ਬਹੁਤ ਖੁਸ਼ ਰਹੇਗੀ। ਇਹ ਸੁਣ ਕੇ ਮੰਮੀ ਤਾਂ ਬਿਲਕੁਲ ਚੁੱਪ ਹੋ ਗਈ। ਸਿਰਫ ਮੰਮੀ ਹੀ ਨਹੀਂ, ਸਾਡੇ ਸਾਰਿਆਂ 'ਤੇ ਬਿਜਲੀ ਜਿਹੀ ਡਿੱਗ ਪਈ। ਅਸੀਂ ਤਿੰਨੋਂ ਭੈਣ ਭਰਾ ਇੱਕੋ ਕਮਰੇ ਵਿੱਚ ਬੈਠੇ ਸੀ ਤੇ ਇੱਕ ਦੂਜੇ ਵੱਲ ਸਵਾਲ ਭਰੀਆਂ ਨਜ਼ਰਾਂ ਨਾਲ ਵੇਖ ਰਹੇ ਸੀ ਕਿ ਇਹ ਕੀ ਹੋ ਗਿਆ ਤੇ ਕਿਵੇਂ ਹੋਇਆ। ਖੈਰ, ਮੰਮੀ ਕਹਿਣ ਲੱਗੀ, ਇਹ ਕਿਵੇਂ ਹੋ ਸਕਦਾ ਹੈ? ਤੇ ਮੇਰੀ ਭੈਣ ਤਾਂ ਬਿਲਕੁਲ ਸੋਚਾਂ ਵਿੱਚ ਪੈ ਗਈ। ਅਗਲੇ ਦਿਨ ਮੰਮੀ ਸਾਡੇ ਦੋਹਾਂ ਭੈਣਾਂ ਦੇ ਕਮਰੇ 'ਚ ਆਈ ਤੇ ਕਹਿਣ ਲੱਗੀ, ਗਗਨ, ਚੰਗੀ ਤਰ੍ਹਾਂ ਤਿਆਰ ਹੋ ਜਾਣਾ, ਅੱਜ ਮੁੰਡੇ ਵਾਲੇ ਤੈਨੂੰ ਦੇਖਣ ਆ ਰਹੇ ਨੇ। ਮੰਮੀ ਨੂੰ ਸ਼ਿਕਵਾ ਕਰਦੇ ਹੋਏ ਮੇਰੀ ਭੈਣ ਕਹਿਣ ਲੱਗੀ, ਮੰਮੀ, ਮੈਨੂੰ ਪਾਪਾ ਤੋਂ ਇਸ ਤਰ੍ਹਾਂ ਦੇ ਫੈਸਲੇ ਦੀ ਬਿਲਕੁਲ ਵੀ ਉਮੀਦ ਨਹੀਂ ਸੀ। ਤਾਂ ਮੰਮੀ ਚੌਂਕ ਗਈ। ਉਹਨਾਂ ਨੇ ਗਗਨ ਦਾ ਹੱਥ ਫੜ ਲਿਆ ਤੇ ਕਹਿਣ ਲੱਗੀ, ਮੇਰੀ ਬੇਟੀ, ਦੱਸ, ਕੀ ਤੈਨੂੰ ਕੋਈ ਹੋਰ ਮੁੰਡਾ ਪਸੰਦ ਹੈ ਜਾਂ ਫਿਰ ਤੂੰ ਕਿਸੇ ਹੋਰ ਨੂੰ ਵਿਆਹ ਦਾ ਵਾਅਦਾ ਕੀਤਾ ਹੈ? ਮੈਂ ਤੈਨੂੰ ਇਸ ਗੱਲ ਦਾ ਯਕੀਨ ਦਿਵਾਉਂਦੀ ਹਾਂ, ਜੇ ਤੇਰੀ ਪਸੰਦ ਚੰਗੀ ਹੋਈ ਤਾਂ ਮੈਂ ਤੇਰਾ ਵਿਆਹ ਉੱਥੇ ਹੀ ਕਰਵਾ ਦੇਵਾਂਗੀ ਜਿੱਥੇ ਤੂੰ ਕਹੇਂਗੀ, ਪਰ ਮੈਨੂੰ ਸਾਰਾ ਕੁਝ ਸੱਚ ਦੱਸ ਦੇ। ਦੀਦੀ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ ਤੇ ਬੋਲੀ, ਨਹੀਂ ਮੰਮੀ, ਅਜਿਹੀ ਕੋਈ ਵੀ ਗੱਲ ਨਹੀਂ ਆ। ਪਰ ਫਿਰ ਵੀ ਮੇਰੇ ਦਿਲ ਨੂੰ ਅਜੀਬੋ-ਗਰੀਬ ਸੋਚਾਂ ਨੇ ਘੇਰ ਲਿਆ। ਮੈਨੂੰ ਇਹ ਲੱਗ ਰਿਹਾ ਸੀ ਕਿ ਇਹ ਵਿਆਹ ਸਾਡੇ ਘਰ ਲਈ ਖੁਸ਼ੀਆਂ ਲੈ ਕੇ ਨਹੀਂ ਆਵੇਗਾ। ਮੇਰੇ ਮੰਮੀ ਮੇਰੀ ਭੈਣ ਦੀ ਗੱਲ ਸੁਣ ਕੇ ਚਿੰਤਾ ਵਿੱਚ ਪੈ ਗਏ। ਉਹ ਕਹਿਣ ਲੱਗੇ, ਅਜਿਹੀ ਗੱਲ ਕਰਨ ਤੋਂ ਪਹਿਲਾਂ ਇਹ ਵੀ ਨਹੀਂ ਸੋਚਿਆ ਕਿ ਤੇਰੀ ਮਾਂ ਦੇ ਦਿਲ 'ਤੇ ਕੀ ਬੀਤੇਗੀ। ਇਹ ਕਹਿ ਕੇ ਮੰਮੀ ਕਮਰੇ ਵਿੱਚੋਂ ਬਾਹਰ ਚਲੇ ਗਏ। ਉਹ ਲੋਕ ਮੇਰੀ ਭੈਣ ਨੂੰ ਦੇਖਣ ਲਈ ਆ ਗਏ। ਉਹਨਾਂ ਵਿੱਚ ਇੱਕ ਬੁੱਢੀ ਔਰਤ ਸੀ ਤੇ ਇੱਕ ਜਵਾਨ ਕੁੜੀ। ਉਹਨਾਂ ਦੱਸਿਆ ਕਿ ਮੁੰਡੇ ਦੀ ਮਾਂ ਤਾਂ ਕੋਮਾ ਵਿੱਚ ਹੈ, ਇਸ ਕਰਕੇ ਮੁੰਡੇ ਦੀ ਦਾਦੀ ਤੇ ਭੈਣ ਆਏ ਨੇ। ਮੰਮੀ ਨੇ ਮੇਰੀ ਭੈਣ ਗਗਨ ਨੂੰ ਆਪਣੇ ਨਾਲ ਉਹਨਾਂ ਕੋਲ ਬੁਲਾਇਆ। ਮੁੰਡੇ ਦੀ ਦਾਦੀ ਨੇ ਮੇਰੀ ਭੈਣ ਨੂੰ ਬਹੁਤ ਪਿਆਰ ਕੀਤਾ। ਉਹ ਕੁੜੀ ਬਹੁਤ ਚੰਗੀ ਲੱਗ ਰਹੀ ਸੀ ਜੋ ਉਸ ਬਜ਼ੁਰਗ ਔਰਤ ਦੇ ਨਾਲ ਆਈ ਸੀ। ਉਸਨੇ ਤਾਂ ਹੁਣ ਤੋਂ ਹੀ ਗਗਨ ਨੂੰ ਭਾਬੀ ਭਾਬੀ ਕਹਿਣਾ ਸ਼ੁਰੂ ਕਰ ਦਿੱਤਾ। ਫਿਰ ਜਾਂਦੇ ਹੋਏ ਮੁੰਡੇ ਦੀ ਦਾਦੀ ਨੇ ਦੀਦੀ ਦੇ ਹੱਥ ਵਿੱਚ ਪੈਸੇ ਰੱਖੇ।
ਸੱਚ ਕਹਾਂ ਗਗਨ, ਮੇਰੇ ਦਿਲ ਨੂੰ ਬੜੀ ਤਸੱਲੀ ਮਿਲ ਗਈ ਸੀ। ਤੁਸੀਂ ਦੱਸੋ ਗਗਨ, ਤੁਹਾਡੀ ਕੀ ਰਾਏ ਹੈ?" ਭੈਣ ਤਾਂ ਜਿਵੇਂ ਸ਼ਰਮ ਦੇ ਮਾਰੇ ਲਾਲ ਹੋਈ ਜਾ ਰਹੀ ਸੀ। ਭੈਣ ਨੇ ਕਿਹਾ, "ਮੰਮੀ, ਮੈਨੂੰ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਆ।" ਫਿਰ ਤਾਂ ਸਾਡੇ ਘਰ ਜਿਵੇਂ ਖੁਸ਼ੀਆਂ ਦਾ ਮਾਹੌਲ ਬਣ ਗਿਆ ਹੋਵੇ। ਪਰ ਕੋਈ ਨਹੀਂ ਜਾਣਦਾ ਸੀ ਕਿ ਇਹ ਖੁਸ਼ੀਆਂ ਛੇਤੀ ਹੀ ਗਮ ਵਿੱਚ ਬਦਲਣ ਵਾਲੀਆਂ ਨੇ। ਸਭ ਕੁਝ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ ਸੀ, ਕੁਝ ਵੀ ਗੜਬੜ ਨਹੀਂ ਸੀ। ਮੇਰੀ ਭੈਣ ਵੀ ਖੁਸ਼ੀ-ਖੁਸ਼ੀ ਹਰ ਚੀਜ਼ ਵਿੱਚ ਹਿੱਸਾ ਲੈ ਰਹੀ ਸੀ। ਉਹ ਆਪਣੀ ਹਰ ਚੀਜ਼ ਦੀ ਵਧੀਆ ਪੈਕਿੰਗ ਕਰ ਰਹੀ ਸੀ ਅਤੇ ਖਰੀਦਦਾਰੀ ਵੀ ਆਪ ਕਰ ਰਹੀ ਸੀ। ਆਪਣੇ ਜੁੱਤੇ ਤੇ ਬਾਕੀ ਹੋਰ ਸਮਾਨ ਵੀ ਭੈਣ ਨੇ ਖੁਦ ਹੀ ਪਸੰਦ ਕੀਤਾ ਸੀ। ਸਿਰਫ ਇੰਨਾ ਹੀ ਨਹੀਂ, ਬਰਾਤ ਲਈ ਤਿਆਰ ਹੋਣ ਵਾਸਤੇ ਪਾਰਲਰ ਆਪਣੀ ਮਰਜ਼ੀ ਦਾ ਹੀ ਚੁਣਿਆ ਸੀ, ਲਹਿੰਗਾ ਵੀ ਆਪਣੀ ਪਸੰਦ ਦਾ। ਸਾਰਾ ਕੁਝ ਵਧੀਆ ਚੱਲ ਰਿਹਾ ਸੀ। ਕਿਸੇ ਦੇ ਦਿਮਾਗ ਵਿੱਚ ਇਹ ਅਨੁਮਾਨ ਨਹੀਂ ਸੀ ਕਿ ਭੈਣ ਦੇ ਮਨ ਵਿੱਚ ਕੀ ਹੈ ਤੇ ਉਹ ਕੀ ਲੈ ਕੇ ਚੱਲ ਰਹੀ ਹੈ। ਸਾਰੇ ਘਰ ਵਾਲੇ ਬਹੁਤ ਖੁਸ਼ ਸਨ। ਮੈਂ ਤਾਂ ਹਫ਼ਤਾ ਪਹਿਲਾਂ ਹੀ ਢੋਲਕੀ ਦਾ ਇੰਤਜ਼ਾਮ ਕਰ ਲਿਆ ਸੀ। ਮੰਮੀ ਨੇ ਮੈਨੂੰ ਮਨ੍ਹਾ ਕੀਤਾ ਕਿ ਵਿਆਹ ਤੋਂ ਇੰਨੇ ਦਿਨ ਪਹਿਲਾਂ ਢੋਲਕੀ ਨਹੀਂ ਵਜਾਈ ਜਾਂਦੀ, ਪਰ ਮੈਂ ਕਿੱਥੇ ਮੰਨਣ ਵਾਲੀ ਸੀ। ਢੋਲਕੀ ਤਾਂ ਅਸੀਂ ਬਹੁਤ ਵਜਾਈ ਤੇ ਮੇਰੀ ਭੈਣ ਵੀ ਬਹੁਤ ਇੰਜੋਏ ਕਰਦੀ ਸੀ, ਬਲਕਿ ਆਪਣੀਆਂ ਫਰਮਾਇਸ਼ਾਂ ਤੇ ਆਪਣੇ ਮਰਜ਼ੀ ਦੇ ਗਾਣੇ ਵੀ ਗਵਾਇਆ ਕਰਦੀ ਸੀ। ਖੈਰ, ਸਮਾਂ ਗੁਜ਼ਰਦਾ ਗਿਆ ਤੇ ਮੇਰੀ ਭੈਣ ਦੇ ਵਿਆਹ ਵਾਲਾ ਦਿਨ ਵੀ ਆ ਗਿਆ। ਮੇਰੀ ਭੈਣ ਬਹੁਤ ਮਹਿੰਗੇ ਪਾਰਲਰ ਤੋਂ ਤਿਆਰ ਹੋ ਕੇ ਆਈ ਸੀ। ਉਹਨਾਂ ਨੇ ਆਪਣਾ ਪਸੰਦੀਦਾ ਗਹਿਣਾ ਪਾਇਆ ਹੋਇਆ ਸੀ। ਥੋੜ੍ਹੇ ਸਮੇਂ ਬਾਅਦ ਬਰਾਤ ਵੀ ਆ ਗਈ। ਲਾੜੇ ਨੂੰ ਵੇਖ ਕੇ ਮੇਰਾ ਤਾਂ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ, ਕਿਉਂਕਿ ਲਾੜਾ ਤਾਂ ਬਹੁਤ ਹੀ ਸੋਹਣਾ ਸੁਨੱਖਾ ਤੇ ਬਹੁਤ ਮਾਡਰਨ ਸੀ। ਮੈਂ ਜਾ ਕੇ ਦੀਦੀ ਨੂੰ ਦੱਸਿਆ ਕਿ ਤੁਹਾਡੀ ਕਿਸਮਤ ਵਿੱਚ ਤਾਂ ਬਹੁਤ ਸੋਹਣਾ ਲੜਕਾ ਲਿਖਿਆ ਹੈ। ਮੈਂ ਜਦੋਂ ਭੱਜ ਕੇ ਕਮਰੇ ਵਿੱਚ ਗਈ, ਪਰ ਮੇਰੀ ਭੈਣ ਉੱਥੇ ਨਹੀਂ ਸੀ। ਮੈਂ ਹੈਰਾਨ ਸੀ ਕਿ ਹੁਣੇ ਤਾਂ ਮੈਂ ਭੈਣ ਨੂੰ ਇੱਥੇ ਛੱਡ ਕੇ ਗਈ ਹਾਂ, ਹੁਣ ਉਹ ਕਿੱਥੇ ਚਲੀ ਗਈ? ਮੈਂ ਆਪਣੀ ਭੈਣ ਨੂੰ ਲੱਭਦੇ-ਲੱਭਦੇ ਮੰਮੀ ਦੇ ਕਮਰੇ ਵਿੱਚ ਗਈ, ਉਹ ਵੀ ਖਾਲੀ ਪਿਆ ਸੀ। ਮੇਰੀ ਚਿੰਤਾ ਹੋਰ ਵਧ ਗਈ। ਮੈਂ ਛੇਤੀ ਬਾਹਰ ਆਈ ਤੇ ਆਪਣੀ ਮੰਮੀ ਨੂੰ ਲੱਭਣ ਲੱਗੀ। ਮੰਮੀ ਮੇਰੀ ਮਹਿਮਾਨਾਂ ਦੀ ਖਾਤਰਦਾਰੀ ਵਿੱਚ ਲੱਗੇ ਹੋਏ ਸਨ। ਮੈਂ ਮੰਮੀ ਦਾ ਹੱਥ ਫੜ ਕੇ ਇੱਕ ਪਾਸੇ ਲੈ ਗਈ ਤੇ ਕਿਹਾ, "ਮੰਮੀ, ਗਗਨ ਦੀਦੀ ਕਿੱਥੇ ਆ?" ਮੰਮੀ ਬੋਲੀ, "ਆਪਣੇ ਕਮਰੇ 'ਚ ਹੋਣੀ ਆ।" ਮੈਂ ਕਿਹਾ, "ਮੰਮੀ, ਉਹ ਆਪਣੇ ਕਮਰੇ 'ਚ ਨਹੀਂ ਆ।" ਮੰਮੀ ਆਪਣਾ ਹੱਥ ਛੁਡਾ ਕੇ ਬੋਲੀ, "ਇੱਥੇ ਕਿਤੇ ਵੀ ਹੋਵੇਗੀ, ਪਿੱਛੇ ਹਟ, ਮੈਨੂੰ ਮਹਿਮਾਨਾਂ ਨਾਲ ਮਿਲਣ ਦੇ। ਹੁਣ ਉਹ ਕਿੱਥੇ ਜਾਵੇਗੀ? ਕਿਸੇ ਹੋਰ ਕਮਰੇ ਵਿੱਚ ਵੇਖ ਲਾ।" ਮੇਰੀ ਮੰਮੀ ਇਸ ਅੰਦਾਜ਼ ਵਿੱਚ ਗੱਲ ਕਰ ਰਹੀ ਸੀ ਕਿ ਕੁਝ ਗਲਤ ਹੋਣ ਦਾ ਅੰਦਾਜ਼ਾ ਹੀ ਨਾ ਹੋਵੇ। ਤਾਂ ਮੈਂ ਮੰਮੀ ਦਾ ਹੱਥ ਫੜ ਕੇ ਉਹਨਾਂ ਨੂੰ ਝਟਕਦੇ ਹੋਏ ਕਿਹਾ, "ਮੰਮੀ, ਮੈਨੂੰ ਬਹੁਤ ਘਬਰਾਹਟ ਹੋ ਰਹੀ ਆ।"
ਮੇਰੀ ਇਹ ਗੱਲ ਸੁਣ ਕੇ ਮੇਰੀ ਮੰਮੀ ਵੀ ਡਰ ਗਈ। ਮੇਰੀ ਮੰਮੀ ਮੇਰੇ ਨਾਲ ਆ ਗਈ ਤੇ ਅਸੀਂ ਦੋਨੇ ਮੇਰੀ ਭੈਣ ਨੂੰ ਲੱਭਣ ਲੱਗੀਆਂ। ਇੱਕ ਕਮਰੇ ਤੋਂ ਦੂਜੇ ਕਮਰੇ, ਦੂਜੇ ਤੋਂ ਤੀਜੇ, ਪਰ ਮੇਰੀ ਭੈਣ ਨਾ ਮਿਲੀ। ਮੰਮੀ ਦੇ ਚਿਹਰੇ ਦਾ ਰੰਗ ਉੱਡ ਗਿਆ ਸੀ। ਜਦੋਂ ਲਾਵਾਂ ਦਾ ਟਾਈਮ ਹੋਇਆ ਤੇ ਕੁੜੀ ਲਈ ਸ਼ੋਰ ਮੱਚਣ ਲੱਗਿਆ ਤਾਂ ਪਾਪਾ ਕਮਰੇ ਵਿੱਚ ਆਏ ਤੇ ਉਹਨਾਂ ਦੀਆਂ ਅੱਖਾਂ ਵੀ ਲਾਲ ਹੋ ਗਈਆਂ। ਸ਼ਾਇਦ ਉਹਨਾਂ ਨੂੰ ਵੀ ਆਪਣੀ ਬੇਟੀ ਦੇ ਵਿਦਾ ਹੋਣ ਦਾ ਗਮ ਹੋ ਰਿਹਾ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੀ ਚਹੇਤੀ ਬੇਟੀ ਉਹਨਾਂ ਦੀ ਇੱਜ਼ਤ ਨੂੰ ਲੀਰੋ-ਲੀਰ ਕਰ ਗਈ ਸੀ। ਪਾਪਾ ਕਹਿਣ ਲੱਗੇ, ਛੇਤੀ ਕਰੋ, ਗਗਨ ਬੇਟੀ ਨੂੰ ਲੈ ਚੱਲੋ, ਉੱਥੇ ਸਾਰੇ ਉਹਦਾ ਇੰਤਜ਼ਾਰ ਕਰ ਰਹੇ ਨੇ। ਮੰਮੀ ਰੋਂਦੇ ਹੋਏ ਬੋਲੀ, ਜੀ ਗਗਨ ਨਹੀਂ ਮਿਲ ਰਹੀ। ਪਾਪਾ ਹੈਰਾਨ ਹੁੰਦੇ ਹੋਏ ਮੰਮੀ ਵੱਲ ਵੇਖਣ ਲੱਗੇ ਤੇ ਬੋਲੇ, ਕੀ ਮਤਲਬ ਗਗਨ ਨਹੀਂ ਮਿਲ ਰਹੀ? ਇਹ ਕੀ ਮਤਲਬ ਹੋਇਆ? ਇੱਥੇ ਕਿਤੇ ਹੀ ਹੋਵੇਗੀ। ਪਰ ਮੰਮੀ ਰੋਂਦੇ ਹੋਏ ਬੋਲੀ, ਮੈਂ ਸਾਰੇ ਘਰ ਦਾ ਕੋਨਾ-ਕੋਨਾ ਲੱਭ ਲਿਆ, ਮੈਨੂੰ ਕਿਤੇ ਨਹੀਂ ਮਿਲੀ। ਪਾਪਾ ਤਾਂ ਦਿਲ 'ਤੇ ਹੱਥ ਰੱਖ ਕੇ ਚੀਕਾਂ ਮਾਰ ਕੇ ਰੋਣ ਲੱਗੇ। ਹੁਣ ਮੇਰੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ। ਹੁਣ ਮੈਨੂੰ ਕੋਈ ਇਸ ਰਸਵਾਈ ਤੋਂ ਬਚਾ ਨਹੀਂ ਸਕਦਾ। ਤੂੰ ਹੀ ਦੱਸ ਹੁਣ ਮੈਂ ਕੀ ਕਰਾਂ? ਮੈਂ ਲੋਕਾਂ ਨੂੰ ਕੀ ਜਵਾਬ ਦੇਵਾਂ? ਕਿਵੇਂ ਲੋਕਾਂ ਦਾ ਸਾਹਮਣਾ ਕਰਾਂ? ਕਿਵੇਂ ਬਰਾਤੀਆਂ ਨੂੰ ਜਾ ਕੇ ਕਹਾਂ ਕਿ ਬਰਾਤ ਵਾਪਸ ਲੈ ਜਾਓ, ਕਿਉਂਕਿ ਮੇਰੀ ਬੇਟੀ ਨੇ ਮੇਰੀ ਇੱਜ਼ਤ ਨਿਲਾਮ ਕਰ ਦਿੱਤੀ ਹੈ। ਮੰਮੀ ਵੀ ਰੋਈ ਜਾ ਰਹੀ ਸੀ ਤੇ ਮੰਮੀ ਪਾਪਾ ਦੀ ਹਾਲਤ ਵੇਖ ਕੇ ਕਹਿਣ ਲੱਗੀ, ਤੁਸੀਂ ਇੱਥੇ ਲੇਟ ਜਾਓ, ਮੈਂ ਕੋਈ ਬਹਾਨਾ ਬਣਾਉਂਦੀ ਹਾਂ ਕਿ ਅਚਾਨਕ ਮੇਰੇ ਪਤੀ ਦੀ ਤਬੀਅਤ ਖਰਾਬ ਹੋ ਗਈ ਹੈ, ਅਜਿਹੇ ਵਿੱਚ ਮੈਂ ਆਪਣੀ ਬੇਟੀ ਨੂੰ ਵਿਦਾ ਨਹੀਂ ਕਰ ਸਕਦੀ। ਪਾਪਾ ਬੋਲੇ, ਤੈਨੂੰ ਇੰਨਾ ਹੌਸਲਾ ਹੈ, ਤੂੰ ਇਹ ਕਰ ਸਕੇਂਗੀ? ਮੰਮੀ ਨੇ ਹੰਝੂ ਪੂੰਝੇ ਤੇ ਬੋਲੀ, ਤੁਹਾਡੀ ਇੱਜ਼ਤ ਬਚਾਉਣ ਲਈ ਮੈਂ ਕੁਝ ਵੀ ਕਰ ਸਕਦੀ ਹਾਂ। ਪਾਪਾ ਚੀਕ ਕੇ ਬੋਲੇ, ਕਾਸ਼ ਤੂੰ ਆਪਣੀਆਂ ਧੀਆਂ ਨੂੰ ਵੀ ਚੰਗੀ ਸਿੱਖਿਆ ਦਿੱਤੀ ਹੁੰਦੀ। ਤਾਂ ਅੱਜ ਮੈਨੂੰ ਇਹ ਦਿਨ ਨਾ ਦੇਖਣਾ ਪੈਂਦਾ। ਮੇਰੀ ਮੰਮੀ ਨੇ ਮੇਰੇ ਪਾਪਾ ਦੀ ਗੱਲ ਨੂੰ ਇਗਨੋਰ ਕਰਦੇ ਹੋਏ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਥੇ ਲੇਟ ਜਾਓ। ਇਹ ਕਹਿ ਕੇ ਮੇਰੀ ਮੰਮੀ ਕਮਰੇ ਵਿੱਚੋਂ ਬਾਹਰ ਚਲੀ ਗਈ ਤੇ ਉਹਨਾਂ ਨੇ ਸਾਰਿਆਂ ਦੇ ਸਾਹਮਣੇ ਜਾ ਕੇ ਕਹਿ ਦਿੱਤਾ ਕਿ ਮੇਰੇ ਪਤੀ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ ਹੈ, ਉਹਨਾਂ ਦੀ ਹਾਲਤ ਬਹੁਤ ਖਰਾਬ ਹੈ, ਅਜਿਹੇ 'ਚ ਅਸੀਂ ਆਪਣੀ ਬੇਟੀ ਨੂੰ ਵਿਦਾ ਨਹੀਂ ਕਰ ਸਕਦੇ। ਤੁਹਾਡੀ ਬੜੀ ਮਿਹਰਬਾਨੀ ਹੋਵੇਗੀ ਕਿ ਅੱਜ ਤੁਸੀਂ ਬਰਾਤ ਵਾਪਸ ਲੈ ਜਾਓ, ਫਿਰ ਕਿਸੇ ਦਿਨ ਆਪਣੀ ਅਮਾਨਤ ਨੂੰ ਵਿਆਹ ਕੇ ਲੈ ਜਾਣਾ। ਤੇ ਮੰਮੀ ਆ ਕੇ ਮੇਰੇ ਪਾਪਾ ਕੋਲ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲਿਆ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ ਤੇ ਸਾਡੇ ਕੋਲ ਕੋਈ ਜਵਾਬ ਨਹੀਂ ਸੀ। ਇਸ ਲਈ ਅਸੀਂ ਸਾਰੇ ਇੱਕ ਹੀ ਕਮਰੇ ਵਿੱਚ ਵੜ ਕੇ ਬੈਠੇ ਸੀ। ਅਸੀਂ ਕਦੇ ਸੋਚਿਆ ਵੀ ਨਹੀਂ ਸੀ ਕਿ ਗਗਨ ਦੀਦੀ ਅਜਿਹਾ ਕੰਮ ਕਰੇਗੀ। ਮੰਮੀ ਬੋਲੀ, ਇਸ ਤਰ੍ਹਾਂ ਤਾਂ ਤੁਹਾਡੀ ਤਬੀਅਤ ਸੱਚਮੁੱਚ ਖਰਾਬ ਹੋ ਜਾਵੇਗੀ। ਤਾਂ ਮੇਰੇ ਪਾਪਾ ਕਹਿਣ ਲੱਗੇ, ਤੂੰ ਤਾਂ ਗੱਲ ਹੀ ਨਾ ਕਰ, ਜੇ ਤੈਨੂੰ ਇੰਨੀ ਹੀ ਫਿਕਰ ਹੁੰਦੀ ਤਾਂ ਆਪਣੀਆਂ ਕੁੜੀਆਂ 'ਤੇ ਲਗਾਮ ਕੱਸ ਕੇ ਰੱਖਦੀ।
ਇਹ ਗੱਲ ਸੁਣ ਕੇ ਮੇਰੀ ਮੰਮੀ ਸ਼ਰਮਿੰਦਾ ਹੋ ਰਹੀ ਸੀ। ਪਾਪਾ ਨੇ ਸਾਰਾ ਸਮਾਨ ਛੱਤ ਵਾਲੇ ਕਮਰੇ ਵਿੱਚ ਸੁੱਟ ਦਿੱਤਾ ਤੇ ਉਸ ਨੂੰ ਜਿੰਦਾ ਲਾ ਦਿੱਤਾ ਤੇ ਬੋਲੇ, ਅੱਜ ਤੋਂ ਬਾਅਦ ਕੋਈ ਇਸ ਪਾਸੇ ਨਹੀਂ ਆਵੇਗਾ। ਜੇਕਰ ਕੋਈ ਗਿਆ ਤਾਂ ਮੇਰਾ ਮਰੇ ਦਾ ਮੂੰਹ ਦੇਖੇਗਾ। ਉਸ ਤੋਂ ਬਾਅਦ ਸਾਡੇ ਘਰ ਵਿੱਚ ਸਾਰੇ ਇੱਕ ਦੂਜੇ ਤੋਂ ਨਜ਼ਰਾਂ ਚੁਰਾਉਣ ਲਈ ਮਜਬੂਰ ਸਨ। ਪਾਪਾ ਵੀ ਸਾਡੇ ਤੋਂ ਲੁਕ ਛਿਪ ਕੇ ਰੋਂਦੇ ਰਹਿੰਦੇ ਤੇ ਅਸੀਂ ਪਾਪਾ ਤੋਂ ਲੁਕ ਛਿਪ ਕੇ ਰੋਂਦੇ। ਜਦੋਂ ਉਹ ਥੱਲੇ ਆਉਂਦੇ ਤਾਂ ਬਹੁਤ ਥੱਕੇ ਹੋਏ ਲੱਗਦੇ, ਉਹਨਾਂ ਦੀਆਂ ਅੱਖਾਂ ਲਾਲ ਸੁਰਖ ਹੁੰਦੀਆਂ। ਮੰਮੀ ਕਹਿੰਦੀ ਕਿ ਤੇਰੇ ਪਾਪਾ ਸਾਡੇ ਤੋਂ ਛੁਪ ਕੇ ਛੱਤ 'ਤੇ ਜਾ ਕੇ ਰੋਂਦੇ ਨੇ। ਸਾਨੂੰ ਤਾਂ ਲੱਗਦਾ ਸੀ ਕਿ ਭੈਣ ਦੇ ਵਿਆਹ ਵਾਲਾ ਕਿੱਸਾ ਖਤਮ ਹੋ ਗਿਆ, ਪਰ ਇੱਕ ਮਹੀਨੇ ਬਾਅਦ ਹੀ ਸਾਨੂੰ ਮੁੰਡੇ ਵਾਲਿਆਂ ਵੱਲੋਂ ਫੋਨ ਆ ਗਿਆ। ਮੇਰੇ ਜੀਜੇ ਦੀ ਦਾਦੀ ਕਹਿਣ ਲੱਗੀ ਕਿ ਇੰਨਾ ਟਾਈਮ ਅਸੀਂ ਤੁਹਾਡੇ ਨਾਲ ਗੱਲ ਨਹੀਂ ਕੀਤੀ ਕਿਉਂਕਿ ਅਸੀਂ ਤੁਹਾਡੇ ਤੋਂ ਨਾਰਾਜ਼ ਸੀ। ਤੁਸੀਂ ਸਾਰੀ ਬਰਾਤ ਨੂੰ ਖਾਲੀ ਮੋੜ ਦਿੱਤਾ। ਪਰ ਹੁਣ ਠੰਡੇ ਦਿਮਾਗ ਨਾਲ ਸੋਚਿਆ ਤਾਂ ਲੱਗਿਆ ਕਿ ਸ਼ਾਇਦ ਤੁਹਾਡੀ ਕੋਈ ਮਜਬੂਰੀ ਹੋਵੇਗੀ। ਇਹ ਵੀ ਹੋ ਸਕਦਾ ਹੈ ਕਿ ਤੁਹਾਡੀ ਵੱਡੀ ਕੁੜੀ ਨੇ ਵਿਆਹ ਤੋਂ ਇਨਕਾਰ ਕਰ ਦਿੱਤਾ ਹੋਵੇ ਤੇ ਤੁਸੀਂ ਆਪਣੀ ਇੱਜ਼ਤ ਬਚਾਉਣ ਲਈ ਆਪਣੇ ਪਤੀ ਦੀ ਬਿਮਾਰੀ ਦਾ ਬਹਾਨਾ ਬਣਾ ਲਿਆ ਹੋਣਾ। ਜੇਕਰ ਅਜਿਹੀ ਕੋਈ ਗੱਲ ਹੈ ਤਾਂ ਸਾਨੂੰ ਉਸ 'ਤੇ ਕੋਈ ਇਤਰਾਜ਼ ਨਹੀਂ ਹੈ। ਜੇ ਤੁਹਾਨੂੰ ਚੰਗਾ ਲੱਗੇ ਤਾਂ ਤੁਸੀਂ ਆਪਣੇ ਪਤੀ ਦੀ ਸਲਾਹ ਨਾਲ ਸਾਨੂੰ ਛੋਟੀ ਕੁੜੀ ਦਾ ਰਿਸ਼ਤਾ ਦੇ ਦਿਓ, ਕਿਉਂਕਿ ਸਾਡੇ ਮੁੰਡੇ ਲਈ ਕਈ ਰਿਸ਼ਤੇ ਆਏ ਪਰ ਸਾਨੂੰ ਕੋਈ ਪਸੰਦ ਨਹੀਂ ਆਇਆ, ਕਿਉਂਕਿ ਉਹਨਾਂ ਵਿੱਚ ਤੁਹਾਡੀਆਂ ਬੱਚੀਆਂ ਵਰਗੀ ਗੱਲ ਨਹੀਂ ਸੀ ਤੇ ਨਾਲੇ ਤੁਹਾਡਾ ਖਾਨਦਾਨ ਵੀ ਸਾਨੂੰ ਚੰਗਾ ਲੱਗਿਆ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਤੁਹਾਡੇ ਨਾਲ ਸਾਡੀ ਰਿਸ਼ਤੇਦਾਰੀ ਕਾਇਮ ਹੋ ਜਾਵੇ। ਮੰਮੀ ਕਹਿਣ ਲੱਗੀ, ਠੀਕ ਹੈ, ਮੈਂ ਉਹਨਾਂ ਨਾਲ ਸਲਾਹ ਕਰਕੇ ਤੁਹਾਨੂੰ ਦੱਸ ਦੇਵਾਂਗੀ। ਇਹ ਕਹਿ ਕੇ ਮੰਮੀ ਨੇ ਫੋਨ ਕੱਟ ਦਿੱਤਾ ਤੇ ਮੈਨੂੰ ਕਿਹਾ, ਪ੍ਰੀਤ, ਤੂੰ ਕਹੇਂ ਤਾਂ ਤੈਨੂੰ ਇਹ ਰਿਸ਼ਤਾ ਮਨਜ਼ੂਰ ਹੈ? ਮੈਂ ਆਪਣੇ ਮੋਢੇ ਹਿਲਾ ਦਿੱਤੇ ਤੇ ਕਿਹਾ, ਗਗਨ ਭੈਣ ਦੇ ਜਾਣ ਤੋਂ ਬਾਅਦ ਪਾਪਾ ਨੇ ਜਿਸ ਤਰ੍ਹਾਂ ਮੇਰਾ ਜੀਣਾ ਹਰਾਮ ਕਰਕੇ ਰੱਖਿਆ ਹੈ, ਜਿਸ ਨਫ਼ਰਤ ਭਰੀਆਂ ਨਜ਼ਰਾਂ ਨਾਲ ਪਾਪਾ ਮੈਨੂੰ ਵੇਖਦੇ ਨੇ, ਮੈਂ ਚਾਹੁੰਦੀ ਹਾਂ ਕਿ ਮੈਂ ਇੱਥੋਂ ਚਲੀ ਜਾਵਾਂ ਤੇ ਮੁੜ ਕੇ ਦੁਬਾਰਾ ਕਦੇ ਵੀ ਵਾਪਸ ਨਾ ਆਵਾਂ। ਮੇਰੀ ਮੰਮੀ ਨੇ ਮੇਰੇ ਗਲ ਵਿੱਚ ਆਪਣੀਆਂ ਬਾਹਾਂ ਪਾਈਆਂ ਤੇ ਕਹਿਣ ਲੱਗੀ, ਬੇਟਾ, ਸਾਡੇ ਨਸੀਬ ਹੀ ਇਹੋ ਜਿਹੇ ਨੇ। ਕਿਸੇ ਦੇ ਕੀਤੇ ਦੀ ਸਜ਼ਾ ਕਿਸੇ ਨੂੰ ਮਿਲ ਜਾਂਦੀ ਹੈ। ਮੇਰੇ ਨਾਲ ਵੀ ਇਸੇ ਤਰ੍ਹਾਂ ਹੀ ਹੋਇਆ ਹੈ। ਮੈਂ ਚਾਹੁੰਦੀ ਤੇ ਤੇਰੀ ਤਕਦੀਰ ਬਦਲ ਜਾਵੇ, ਪਰ ਮੈਂ ਕੀ ਕਰਾਂ, ਮੈਂ ਤਾਂ ਆਪ ਮਜਬੂਰ ਹਾਂ, ਮੇਰੇ ਹੱਥ ਬੰਨ੍ਹੇ ਹੋਏ ਨੇ। ਮੇਰੀ ਮੰਮੀ ਇਸ ਕਦਰ ਟੁੱਟ ਗਈ ਕਿ ਮੈਨੂੰ ਉਹਨਾਂ ਨੂੰ ਹੌਸਲਾ ਦੇਣਾ ਪਿਆ। ਮੈਂ ਕਿਹਾ, ਮੰਮੀ, ਤੁਸੀਂ ਨਾਰਾਜ਼ ਨਾ ਹੋਵੋ, ਪਰਮਾਤਮਾ ਜੋ ਕਰੇਗਾ ਚੰਗਾ ਹੀ ਕਰੇਗਾ, ਤੇ ਮੈਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ, ਕਿਉਂਕਿ ਪਾਪਾ ਦੇ ਘਰ ਵਾਪਸ ਆਉਣ ਦਾ ਸਮਾਂ ਹੋ ਗਿਆ ਸੀ। ਅੱਜ ਮੇਰਾ ਦਿਲ ਬੜਾ ਅਜੀਬ ਜਿਹਾ ਧੜਕ ਰਿਹਾ ਸੀ, ਕਿਉਂਕਿ ਅੱਜ ਮੇਰੀ ਕਿਸਮਤ ਦਾ ਫੈਸਲਾ ਹੋਣਾ ਸੀ। ਜਿਵੇਂ ਹੀ ਘਰ ਦਾ ਦਰਵਾਜ਼ਾ ਖੁੱਲ੍ਹਿਆ, ਮੈਂ ਆਪਣੇ ਕਮਰੇ ਦੀ ਖਿੜਕੀ ਵਿੱਚ ਆ ਕੇ ਬੈਠ ਗਈ।
ਪਾਪਾ ਘਰ ਆਏ। ਪਾਪਾ ਨੇ ਪਹਿਲਾਂ ਇੱਧਰ-ਉੱਧਰ ਵੇਖਿਆ ਤੇ ਵਿਹੜਾ ਖਾਲੀ ਵੇਖ ਕੇ ਉਹ ਦੱਬੇ ਕਦਮਾਂ ਨਾਲ ਰਸੋਈ ਵਿੱਚ ਗਏ। ਮੈਨੂੰ ਆਪਣੇ ਪਾਪਾ ਨੂੰ ਇਸ ਤਰ੍ਹਾਂ ਵੇਖ ਕੇ ਹੈਰਾਨੀ ਹੋਈ। ਫਿਰ ਥੋੜ੍ਹੀ ਦੇਰ ਬਾਅਦ ਜਦੋਂ ਰਸੋਈ ਤੋਂ ਵਾਪਸ ਆਏ ਤਾਂ ਮੈਨੂੰ ਉਹਨਾਂ ਦੇ ਹੱਥ ਵਿੱਚ ਦੁੱਧ ਦਾ ਗਲਾਸ ਨਜ਼ਰ ਆਇਆ। ਪਾਪਾ ਇੱਧਰ-ਉੱਧਰ ਇਸ ਤਰ੍ਹਾਂ ਵੇਖ ਰਹੇ ਸੀ ਜਿਵੇਂ ਉਹ ਕੰਮ ਬੜੀ ਚੋਰੀ-ਚੋਰੀ ਤੇ ਸਾਵਧਾਨੀ ਨਾਲ ਕਰ ਰਹੇ ਹੋਣ। ਤੇ ਫਿਰ ਪਾਪਾ ਹੌਲੀ-ਹੌਲੀ ਪੌੜੀਆਂ ਚੜ੍ਹਨ ਲੱਗੇ ਤੇ ਛੱਤ 'ਤੇ ਪਹੁੰਚ ਗਏ। ਮੈਂ ਬਿਲਕੁਲ ਹੈਰਾਨ ਰਹਿ ਗਈ। ਇਹ ਸਭ ਕੁਝ ਜੋ ਹੁਣੇ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਸੀ, ਇਹ ਸਭ ਕੀ ਸੀ? ਇਹ ਬਿਲਕੁਲ ਆਮ ਜਿਹੀ ਗੱਲ ਸੀ, ਪਰ ਪਾਪਾ ਦੇ ਖੁਫੀਆ ਅੰਦਾਜ਼ ਨੇ ਇਸ ਨੂੰ ਖਾਸ ਬਣਾ ਦਿੱਤਾ। ਮੈਨੂੰ ਫਿਰ ਉਸ ਗੱਲ ਦੀ ਫਿਕਰ ਹੋਈ ਕਿ ਮੰਮੀ ਪਾਪਾ ਦੇ ਆਉਣ ਤੋਂ ਬਾਅਦ ਕਮਰੇ ਤੋਂ ਬਾਹਰ ਕਿਉਂ ਨਹੀਂ ਨਿਕਲੀ, ਕਿਉਂਕਿ ਜਦੋਂ ਉਹ ਕੰਮ ਤੋਂ ਵਾਪਸ ਆਉਂਦੇ ਸਨ ਤਾਂ ਮੰਮੀ ਸਭ ਕੁਝ ਛੱਡ-ਛਡਾ ਕੇ ਪਾਪਾ ਕੋਲ ਜਾਂਦੀ ਸੀ। ਉਹਨਾਂ ਨੂੰ ਰੋਟੀ-ਪਾਣੀ ਪੁੱਛਦੀ ਤੇ ਫਿਰ ਤਾਜ਼ੀਆਂ-ਤਾਜ਼ੀਆਂ ਰੋਟੀਆਂ ਪਕਾ ਕੇ ਦਿੰਦੀ ਸੀ। ਮੈਂ ਦੱਬੇ ਕਦਮਾਂ ਨਾਲ ਮੰਮੀ ਦੇ ਕਮਰੇ ਵਿੱਚ ਗਈ ਤੇ ਵੇਖਿਆ ਕਿ ਮੰਮੀ ਤਾਂ ਸੌਂ ਰਹੀ ਹੈ। ਖੈਰ, ਪਾਪਾ ਅੱਧੇ ਘੰਟੇ ਬਾਅਦ ਛੱਤ ਤੋਂ ਥੱਲੇ ਆਏ ਤਾਂ ਉਹਨਾਂ ਦੀ ਹਾਲਤ ਅਜੀਬ ਜਿਹੀ ਹੋ ਰਹੀ ਸੀ। ਮੈਂ ਇਹ ਸਭ ਕਮਰੇ ਦੀ ਬਾਰੀ ਵਿੱਚੋਂ ਦੇਖ ਰਹੀ ਸੀ। ਮੰਮੀ ਨੇ ਪਾਪਾ ਨੂੰ ਦੱਸਿਆ ਕਿ ਅੱਜ ਉਹਨਾਂ ਹੀ ਮੁੰਡੇ ਵਾਲਿਆਂ ਦਾ ਫੋਨ ਆਇਆ ਸੀ ਤੇ ਉਹ ਸਾਡੀ ਛੋਟੀ ਕੁੜੀ ਦਾ ਹੱਥ ਮੰਗ ਰਹੇ ਨੇ। ਉਹ ਕਹਿ ਰਹੇ ਸਨ ਕਿ ਤੁਸੀਂ ਵੱਡੀ ਕੁੜੀ ਦਾ ਵਿਆਹ ਨਹੀਂ ਕਰ ਸਕੇ ਤਾਂ ਕੋਈ ਨਹੀਂ, ਸਾਨੂੰ ਤੁਹਾਡੀ ਛੋਟੀ ਕੁੜੀ ਦਾ ਰਿਸ਼ਤਾ ਦੇ ਦਿਓ। ਇਹ ਸੁਣ ਕੇ ਪਾਪਾ ਗੁੱਸੇ 'ਚ ਆ ਗਏ। ਪਾਪਾ ਨੇ ਉਸੇ ਸਮੇਂ ਖਾਣਾ ਪਰ੍ਹਾਂ ਵਗਾਹ ਕੇ ਮਾਰਿਆ ਤੇ ਗੁੱਸੇ ਵਿੱਚ ਦਹਾੜ ਕੇ ਬੋਲੇ, "ਉਹਨਾਂ ਨੂੰ ਕਹਿਣਾ ਕਿ ਹਾਲੇ ਮੇਰੀ ਬੇਟੀ ਦੇ ਇੰਨੇ ਮਾੜੇ ਦਿਨ ਵੀ ਨਹੀਂ ਆਏ ਕਿ ਤੁਹਾਡੇ ਵਰਗੇ ਬੇਸ਼ਰਮ ਲੋਕਾਂ ਨੂੰ ਰਿਸ਼ਤਾ ਦੇ ਦੇਈਏ।" ਇਹ ਸੁਣ ਕੇ ਜਿੱਥੇ ਮੈਨੂੰ ਝਟਕਾ ਲੱਗਿਆ, ਉੱਥੇ ਮੰਮੀ ਵੀ ਦੰਗ ਰਹਿ ਗਈ। ਮੰਮੀ ਬੋਲੀ, "ਤੁਹਾਡੀ ਇਸ ਗੱਲ ਦਾ ਕੀ ਮਤਲਬ ਹੈ? ਕੀ ਉਹ ਲੋਕ ਚੰਗੇ ਨਹੀਂ ਹਨ?" ਪਾਪਾ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ ਤੇ ਕਹਿਣ ਲੱਗੇ, "ਅੱਜ ਤੋਂ ਬਾਅਦ ਉਹਨਾਂ ਦਾ ਫੋਨ ਵੀ ਆਵੇ ਤਾਂ ਵੀ ਨਾ ਚੁੱਕਣਾ।" ਤਾਂ ਮੰਮੀ ਬੜੇ ਗੁੱਸੇ ਵਿੱਚ ਬੋਲੀ, "ਤੁਹਾਨੂੰ ਤਾਂ ਤੁਹਾਡੀ ਅਕਲ 'ਤੇ ਬੜਾ ਯਕੀਨ ਸੀ। ਤੁਸੀਂ ਤਾਂ ਕਹਿੰਦੇ ਸੀ ਕਿ ਔਰਤਾਂ ਨੂੰ ਅਕਲ ਨਹੀਂ ਹੁੰਦੀ। ਤੁਹਾਡੇ ਤੋਂ ਇੰਨੀ ਵੱਡੀ ਭੁੱਲ ਕਿਵੇਂ ਹੋ ਗਈ ਕਿ ਤੁਸੀਂ ਗਗਨ ਦਾ ਰਿਸ਼ਤਾ ਉਹਨਾਂ ਲੋਕਾਂ 'ਚ ਦੇ ਦਿੱਤਾ ਜੋ ਇੰਨੇ ਬੁਰੇ ਸਨ?" ਪਾਪਾ ਗੁੱਸੇ ਵਿੱਚ ਬਾਹਰ ਚਲੇ ਗਏ ਤੇ ਮੰਮੀ ਫੁੱਟ-ਫੁੱਟ ਕੇ ਰੋਣ ਲੱਗੀ। ਪਾਪਾ ਜਿੰਨੀ ਦੇਰ ਘਰ ਹੁੰਦੇ, ਮੈਂ ਆਪਣੇ ਕਮਰੇ 'ਚੋਂ ਬਾਹਰ ਨਾ ਨਿਕਲਦੀ, ਜਦ ਕਿ ਮੰਮੀ ਤਾਂ ਹਰ ਵੇਲੇ ਗਗਨ ਦੇ ਗਮ ਵਿੱਚ ਡੁੱਬੀ ਰਹਿੰਦੀ। ਮੇਰਾ ਭਰਾ ਸਕੂਲ ਤੋਂ ਟਿਊਸ਼ਨ ਤੇ ਫਿਰ ਕ੍ਰਿਕਟ ਖੇਡਣ ਚਲਾ ਜਾਂਦਾ। ਉਹ ਵੀ ਰਾਤ ਤੱਕ ਘਰ ਮੁੜਦਾ। ਇੱਦਾਂ ਲੱਗਦਾ ਜਿਵੇਂ ਉਹ ਵੀ ਘਰ ਦੇ ਮਾਹੌਲ ਤੋਂ ਭੱਜਣਾ ਚਾਹੁੰਦਾ ਹੈ। ਹੁਣ ਅਕਸਰ ਪਾਪਾ ਨੂੰ ਮੈਂ ਛੱਤ 'ਤੇ ਦੁੱਧ ਲਿਜਾਂਦੇ ਹੋਏ ਵੇਖਿਆ ਕਰਦੀ, ਪਰ ਸਮਝ ਨਹੀਂ ਆ ਰਿਹਾ ਸੀ ਕਿ ਪਾਪਾ ਦੁੱਧ ਦਾ ਗਲਾਸ ਛੱਤ 'ਤੇ ਕਿਉਂ ਲੈ ਕੇ ਜਾਂਦੇ ਨੇ। ਹੁਣ ਮੈਂ ਹਰ ਸਮੇਂ ਇਸ ਗੱਲ ਤੋਂ ਪਰੇਸ਼ਾਨ ਰਹਿਣ ਲੱਗੀ। ਇਸ ਕਾਰਨ ਮੈਨੂੰ ਨੀਂਦ ਵੀ ਨਾ ਆਉਂਦੀ। ਮੈਂ ਸਾਰਾ ਦਿਨ ਗਗਨ ਦੀਦੀ ਨੂੰ ਯਾਦ ਕਰਦੀ ਰਹਿੰਦੀ। ਗਗਨ ਦੀਦੀ ਦੇ ਹੋਣ ਦੇ ਨਾਲ ਉਹ ਮੇਰੀ ਚੰਗੀ ਦੋਸਤ ਵੀ ਸੀ। ਕਾਸ਼ ਉਹ ਇੰਨਾ ਗਲਤ ਕਦਮ ਨਾ ਚੁੱਕਦੀ। ਰਾਤ ਬਹੁਤ ਹੋ ਚੁੱਕੀ ਸੀ। ਆਸ-ਪਾਸ ਦੇ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਆ ਰਹੀ ਸੀ। ਮੈਂ ਉੱਠ ਕੇ ਆਪਣੇ ਕਮਰੇ ਦੀ ਖਿੜਕੀ ਵਿੱਚ ਬੈਠ ਗਈ। ਉਦੋਂ ਮੈਨੂੰ ਕੁਝ ਅਜੀਬ ਜਿਹਾ ਮਹਿਸੂਸ ਹੋਇਆ, ਜਿਵੇਂ ਕੋਈ ਸਾਡੇ ਵਿਹੜੇ ਵਿੱਚ ਘੁੰਮ ਰਿਹਾ ਹੋਵੇ। ਮੈਂ ਗੌਰ ਨਾਲ ਵੇਖਿਆ ਤਾਂ ਉਹ ਕੋਈ ਹੋਰ ਨਹੀਂ ਬਲਕਿ ਮੇਰੇ ਹੀ ਪਾਪਾ ਸਨ। ਇਹ ਵੇਖ ਕੇ ਮੈਂ ਚੌਂਕ ਗਈ। ਇੱਦਾਂ ਲੱਗ ਰਿਹਾ ਸੀ ਪਾਪਾ ਅੰਦਰੋਂ ਦੁਖੀ ਲੱਗ ਰਹੇ ਸਨ। ਮੈਨੂੰ ਅੱਜ ਉਹਨਾਂ ਨੂੰ ਵੇਖ ਕੇ ਉਹਨਾਂ 'ਤੇ ਬਹੁਤ ਤਰਸ ਆ ਰਿਹਾ ਸੀ। ਉਹ ਕਮਰਾ ਜਿੱਥੇ ਪਾਪਾ ਨੇ ਭੈਣ ਦੇ ਦਹੇਜ ਵਾਲਾ ਸਮਾਨ ਰੱਖਿਆ ਹੋਇਆ ਸੀ, ਉਹ ਖੁੱਲ੍ਹਾ ਪਿਆ ਸੀ ਤੇ ਉਸ ਵਿੱਚੋਂ ਚਾਨਣ ਵੀ ਆ ਰਿਹਾ ਸੀ। ਇਹ ਕਿਵੇਂ ਹੋ ਸਕਦਾ? ਉਹ ਕਮਰਾ ਕਿਸਨੇ ਖੋਲ੍ਹਿਆ ਤੇ ਕਿਉਂ? ਕੌਣ ਹੈ ਉੱਥੇ? ਇਹ ਸਭ ਜਾਣਨ ਲਈ ਮੈਂ ਉਸ ਕਮਰੇ ਵੱਲ ਚੱਲ ਪਈ। ਕਮਰੇ ਵਿੱਚ ਚਾਨਣ ਸੀ, ਇਸ ਲਈ ਮੈਂ ਛੁਪ ਕੇ ਅੰਦਰ ਝਾਤੀ ਮਾਰੀ ਤਾਂ ਮੇਰੇ ਹੋਸ਼ ਉੱਡ ਗਏ। ਮੈਂ ਕਮਰੇ ਅੰਦਰ ਉਹ ਮੰਜ਼ਰ ਵੇਖ ਰਹੀ ਸੀ ਜਿਸ ਬਾਰੇ ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ। ਅੰਦਰ ਤਾਂ ਮੇਰੀ ਦੀਦੀ ਬੈਠੀ ਹੋਈ ਸੀ। ਮੈਂ ਇਹ ਵੇਖ ਕੇ ਥਰ-ਥਰ ਕੰਬਣ ਲੱਗੀ। ਮੇਰੇ ਪਾਪਾ ਬੁਰਕੀ ਤੋੜ-ਤੋੜ ਕੇ ਦੀਦੀ ਦੇ ਮੂੰਹ ਵਿੱਚ ਪਾ ਰਹੇ ਸਨ। ਦੋਨੋਂ ਚੁੱਪ ਸਨ, ਪਰ ਦੋਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਇਹ ਸਭ ਕੀ ਹੋ ਰਿਹਾ ਸੀ, ਮੇਰੀ ਸਮਝ ਤੋਂ ਬਾਹਰ ਸੀ। ਫਿਰ ਥੋੜ੍ਹੀ ਦੇਰ ਬਾਅਦ ਪਾਪਾ ਨੇ ਕਿਹਾ, "ਤੂੰ ਮੇਰੀ ਵੱਡੀ ਕੁੜੀ ਨਹੀਂ ਆਂ।" ਗਗਨ ਭੈਣ ਪਾਪਾ ਦੇ ਚੀਕਣ ਲੱਗੀ, "ਇਸ ਲਈ ਤੁਸੀਂ ਮੇਰੇ ਨਾਲ ਅਜਿਹਾ ਕਰ ਰਹੇ ਹੋ ਕਿਉਂਕਿ ਮੈਂ ਤੁਹਾਡੀ ਔਲਾਦ ਨਹੀਂ ਆਂ। ਕੀ ਤੁਸੀਂ ਅਜਿਹੀ ਘਿਨਾਉਣੀ ਹਰਕਤ ਪ੍ਰੀਤ ਨਾਲ ਕਰ ਸਕਦੇ ਹੋ?" ਪਾਪਾ ਬੋਲੇ, "ਗਗਨ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ, ਪਰ ਤੂੰ ਇਹ ਜਾਣਦੀ ਹੈਂ ਕਿ ਮੈਂ ਇਹ ਸਭ ਪ੍ਰੀਤ ਨਾਲ ਨਹੀਂ ਕਰ ਸਕਦਾ।" ਗਗਨ ਦੀਦੀ ਰੋਣ ਲੱਗ ਪਈ। ਉਹ ਬੋਲੀ, "ਮੈਂ ਵਜ੍ਹਾ ਜਾਣਨਾ ਚਾਹੁੰਦੀ ਹਾਂ, ਤੁਸੀਂ ਮੈਨੂੰ ਇਸ ਕਮਰੇ ਵਿੱਚ ਬੰਦ ਕਿਉਂ ਰੱਖਿਆ ਹੈ?" ਤਾਂ ਮੇਰੇ ਪਾਪਾ ਬੋਲੇ, "ਸੁਣ, ਅੱਜ ਮੇਰੇ ਕੋਲ ਸਮਾਂ ਵੀ ਬਹੁਤ ਹੈ। ਤੂੰ ਵੈਸੇ ਵੀ ਸਾਰਾ ਦਿਨ ਬੇਹੋਸ਼ ਹੋ ਜਾਂਦੀ ਹੈਂ, ਪਰ ਇਹ ਜੋ ਪ੍ਰੀਤ ਹੈ ਨਾ, ਉਸ ਦੀ ਵਜ੍ਹਾ ਨਾਲ ਮੈਂ ਜ਼ਿਆਦਾ ਦੇਰ ਛੱਤ 'ਤੇ ਨਹੀਂ ਰਹਿ ਸਕਦਾ, ਕਿਉਂਕਿ ਮੈਨੂੰ ਡਰ ਹੈ ਕਿ ਉਸਨੂੰ ਕਿਤੇ ਮੇਰੇ 'ਤੇ ਸ਼ੱਕ ਨਾ ਹੋ ਜਾਵੇ। ਰਾਤ ਦੇ ਇਸ ਪਹਿਰ ਸਾਰੇ ਸੌਂ ਰਹੇ ਹਨ, ਇਸ ਲਈ ਅੱਜ ਮੈਂ ਤੈਨੂੰ ਸਭ ਕੁਝ ਦੱਸਦਾ ਹਾਂ। ਗਗਨ, ਅਸੀਂ ਦੋ ਭੈਣ-ਭਰਾ ਸੀ, ਇੱਕ ਮੈਂ ਤੇ ਇੱਕ ਮੇਰੀ ਵੱਡੀ ਭੈਣ, ਜੋ ਮੇਰੇ ਤੋਂ ਪੂਰੇ 7 ਸਾਲ ਵੱਡੀ ਸੀ। ਇਸ ਲਈ ਉਸ ਦਾ ਵਿਆਹ ਮੇਰੇ ਤੋਂ ਪਹਿਲਾਂ ਹੋ ਗਿਆ ਸੀ। ਮੇਰੀ ਭੈਣ ਦੇ ਵਿਆਹ ਤੋਂ ਬਾਅਦ ਸਾਡੇ ਘਰ ਵਿੱਚ ਚੁੱਪੀ ਛਾ ਗਈ ਸੀ। ਇਸ ਲਈ ਸਭ ਨੇ ਤੈਅ ਕਰ ਲਿਆ ਕਿ ਮੇਰਾ ਵਿਆਹ ਵੀ ਛੇਤੀ ਹੀ ਕਰ ਦੇਣਗੇ। ਉਹਨਾਂ ਨੇ ਮੇਰੇ ਲਈ ਕਮਲਾ ਨੂੰ ਪਸੰਦ ਕਰ ਲਿਆ ਤੇ ਸਾਡਾ ਰਿਸ਼ਤਾ ਪੱਕਾ ਕਰ ਦਿੱਤਾ। ਉਹਨਾਂ ਦਿਨਾਂ 'ਚ ਹੀ ਸਾਡੇ 'ਤੇ ਇੱਕ ਕਿਆਮਤ ਟੁੱਟ ਪਈ, ਕਿਉਂਕਿ ਮੇਰੀ ਭੈਣ ਵਿਧਵਾ ਹੋ ਕੇ ਘਰ ਆ ਗਈ ਸੀ। ਭੈਣ ਇਕੱਲੀ ਨਹੀਂ, ਬਲਕਿ ਉਸ ਦੀ ਗੋਦ ਵਿੱਚ 4-5 ਮਹੀਨੇ ਦੀ ਬੱਚੀ ਵੀ ਸੀ।
ਕਮਲਾ ਨੇ ਤੈਨੂੰ ਆਪਣੇ ਹੱਥਾਂ ਵਿੱਚ ਲੈ ਲਿਆ ਤੇ ਤੈਨੂੰ ਇੰਨਾ ਪਿਆਰ ਦਿੱਤਾ ਕਿ ਮੈਂ ਭੁੱਲ ਹੀ ਗਿਆ ਕਿ ਤੂੰ ਮੇਰੀ ਬੇਟੀ ਹੈਂ ਜਾਂ ਮੇਰੀ ਭਾਣਜੀ। ਜਦੋਂ ਤੂੰ ਬੋਲਣ ਲੱਗੀ ਤਾਂ ਤੂੰ ਕਮਲਾ ਨੂੰ ਮੰਮੀ ਕਹਿੰਦੀ ਸੀ ਤੇ ਆਪਣੀ ਸਕੀ ਮਾਂ ਨੂੰ ਭੂਆ ਕਹਿੰਦੀ ਸੀ। ਘਰ ਦੇ ਹਾਲਾਤ ਕੁਝ ਸੁਧਰੇ ਤਾਂ ਤੇਰੀ ਮੰਮੀ ਲਈ ਦੂਜਾ ਰਿਸ਼ਤਾ ਲੱਭਣ ਲੱਗੇ, ਪਰ ਭੈਣ ਨੇ ਖੁਦ ਹੀ ਇੱਕ ਮੁੰਡੇ ਦਾ ਨਾਂ ਲੈ ਲਿਆ ਕਿ ਮੇਰਾ ਵਿਆਹ ਉਸ ਨਾਲ ਕਰਵਾ ਦਿਓ। ਪਾਪਾ ਨੇ ਮੇਰੀ ਡਿਊਟੀ ਲਗਾ ਦਿੱਤੀ ਕਿ ਤੂੰ ਉਸ ਮੁੰਡੇ ਦੀ ਛਾਣਬੀਣ ਕਰਕੇ ਮੈਨੂੰ ਦੱਸੇਂਗਾ। ਪਰ ਉਹ ਮੁੰਡਾ ਤਾਂ ਫਰਾਡ ਨਿਕਲਿਆ। ਅਸੀਂ ਭੈਣ ਨੂੰ ਉਸ ਰਿਸ਼ਤੇ ਲਈ ਮਨ੍ਹਾ ਕਰ ਦਿੱਤਾ, ਪਰ ਇੱਕ ਰਾਤ ਭੈਣ ਘਰ ਨੂੰ ਛੱਡ ਕੇ ਉਸ ਮੁੰਡੇ ਨਾਲ ਭੱਜ ਗਈ ਤੇ ਸਾਡੀ ਇੱਜ਼ਤ ਨੂੰ ਲੀਰੋ-ਲੀਰ ਕਰ ਗਈ। ਜਦ ਮੈਨੂੰ ਇਹ ਖਿਆਲ ਆਇਆ ਕਿ ਤੂੰ ਵੀ ਕਿਤੇ ਆਪਣੀ ਮੰਮੀ ਦੇ ਨਕਸ਼ੇ ਕਦਮਾਂ 'ਤੇ ਨਾ ਚੱਲ ਪਵੇਂ, ਨਹੀਂ ਤਾਂ ਮੇਰਾ ਜੀਣਾ ਹਰਾਮ ਹੋ ਜਾਵੇਗਾ। ਇਸ ਲਈ ਮੈਂ ਜਲਦੀ ਹੀ ਤੇਰੇ ਲਈ ਰਿਸ਼ਤਾ ਲੱਭਿਆ ਤੇ ਤੇਰਾ ਵਿਆਹ ਰੱਖ ਦਿੱਤਾ। ਮੁੰਡੇ ਦੀ ਮਾਂ ਕੋਮਾ 'ਚ ਸੀ, ਪਰ ਦਾਦੀ ਤੇ ਭੈਣ ਤਾਂ ਮੌਜੂਦ ਸੀ ਨਾ। ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਇਹ ਵਿਆਹ ਛੇਤੀ ਹੋ ਜਾਵੇਗਾ। ਪਤਾ ਹੈ ਫਿਰ ਕੀ ਹੋਇਆ? ਜਿਸ ਦਿਨ ਤੇਰੀ ਬਰਾਤ ਆਈ ਤਾਂ ਮੁੰਡੇ ਦੀ ਮਾਂ ਵੀ ਠੀਕ ਹੋ ਕੇ ਬਰਾਤ ਵਿੱਚ ਆਈ ਸੀ। ਤੇ ਤੂੰ ਜਾਣਦੀ ਹੈਂ ਉਹ ਕੌਣ ਸੀ? ਮੁੰਡੇ ਦੀ ਮਾਂ ਮੇਰੀ ਭੈਣ ਤੇ ਤੇਰੀ ਅਸਲੀ ਮਾਂ ਸੀ। ਯਾਨੀ ਕਿ ਉਹ ਮੁੰਡਾ ਅਸਲ ਵਿੱਚ ਤੇਰਾ ਭਰਾ ਲੱਗਦਾ ਸੀ। ਮੈਂ ਇਹ ਸਭ ਦੇਖ ਕੇ ਬਹੁਤ ਦੁਖੀ ਹੋ ਗਿਆ। ਇਸ ਲਈ ਮੈਂ ਤੈਨੂੰ ਕਿਹਾ ਕਿ ਛੱਤ 'ਤੇ ਆ ਕੇ ਮੇਰੀ ਗੱਲ ਸੁਣ। ਫਿਰ ਮੈਂ ਤੈਨੂੰ ਛੱਤ ਵਾਲੇ ਇਸ ਕਮਰੇ ਵਿੱਚ ਬੰਦ ਕਰ ਦਿੱਤਾ। ਮੈਂ ਸੋਚਿਆ ਸੀ ਕਿ ਸਵੇਰ ਤੱਕ ਸਾਰੀ ਸੱਚਾਈ ਕਮਲਾ ਨੂੰ ਦੱਸ ਦੇਵਾਂਗਾ। ਫਿਰ ਖਿਆਲ ਆਇਆ ਕਿ ਮੈਂ ਤੇਰੀ ਮਾਂ ਦਾ ਵਿਆਹ ਨਹੀਂ ਹੋਣ ਦਿੱਤਾ ਤਾਂ ਉਹ ਘਰ ਛੱਡ ਕੇ ਭੱਜ ਗਈ ਸੀ। ਮੈਨੂੰ ਡਰ ਸੀ ਕਿ ਕਿਤੇ ਤੂੰ ਵੀ ਆਪਣੀ ਮਾਂ ਵਾਂਗ ਘਰ ਤੋਂ ਭੱਜ ਗਈ। ਇਸ ਕਰਕੇ ਮੈਂ ਤੈਨੂੰ ਇੱਥੇ ਹੀ ਬੰਦ ਰੱਖਿਆ। ਇਹ ਨਾ ਸਮਝਣਾ ਕਿ ਆਪਣੀ ਭੈਣ ਦੀ ਬੇਟੀ ਨੂੰ ਕੈਦ ਕਰਕੇ ਮੈਂ ਆਪਣੀ ਔਲਾਦ ਨਾਲੋਂ ਵੱਧ ਜਾਂ ਔਲਾਦ ਨੂੰ ਵੱਧ ਪਿਆਰ ਕਰਦਾ ਹਾਂ। ਜਿਸ ਦਿਨ ਤੋਂ ਤੈਨੂੰ ਇੱਥੇ ਕੈਦ ਕੀਤਾ ਹੈ, ਉਸ ਦਿਨ ਤੋਂ ਮੈਂ ਪ੍ਰੀਤ ਨਾਲ ਗੱਲ ਕਰਨਾ ਵੀ ਛੱਡ ਦਿੱਤਾ ਹੈ। ਮੈਂ ਉਸ ਨਾਲ ਬਹੁਤ ਸਖ਼ਤੀ ਨਾਲ ਪੇਸ਼ ਆਉਂਦਾ ਹਾਂ। ਗਗਨ ਭੈਣ ਜਿਵੇਂ ਇੱਕਦਮ ਹੋਸ਼ ਵਿੱਚ ਆਈ, ਉਹ ਬੋਲੀ, ਜੇ ਮੈਂ ਘਰੋਂ ਭੱਜ ਜਾਂਦੀ ਤਾਂ ਤੁਹਾਡੀ ਇੱਜ਼ਤ ਮਿੱਟੀ ਵਿੱਚ ਮਿਲ ਜਾਂਦੀ, ਪਰ ਤੁਸੀਂ ਮੈਨੂੰ ਇੱਥੇ ਕੈਦ ਵੀ ਤਾਂ ਆਪਣੀ ਇੱਜ਼ਤ ਨੂੰ ਮਿੱਟੀ 'ਚ ਰੋਲ ਕੇ ਹੀ ਕਰ ਰਹੇ ਹੋ। ਲੋਕ ਤਾਂ ਗੱਲਾਂ ਕਰਦੇ ਹੀ ਹੋਣਗੇ ਕਿ ਗਗਨ ਘਰ ਤੋਂ ਭੱਜ ਗਈ ਆ, ਤਾਂ ਹੀ ਬਰਾਤ ਵਾਪਸ ਗਈ ਆ। ਹੁਣ ਉਹ ਦੋਨੇ ਗੱਲਾਂ ਕਰ ਹੀ ਰਹੇ ਸੀ ਕਿ ਮੰਦਰ ਵਿੱਚ ਘੰਟੀ ਵੱਜਣ ਲੱਗ ਪਈ। ਪਾਪਾ ਬੋਲੇ, ਗਗਨ ਬੇਟਾ, ਮੈਨੂੰ ਮਾਫ਼ ਕਰਨਾ, ਹੁਣ ਮੈਂ ਜਾ ਰਿਹਾ ਹਾਂ, ਹੋ ਸਕਦਾ ਹੈ ਕਿ ਕਿਸੇ ਦੀ ਅੱਖ ਖੁੱਲ੍ਹ ਜਾਵੇ।
ਮੈਂ ਅੱਗੇ ਵਧੀ ਤੇ ਬੋਲੀ, "ਅੱਖ ਤਾਂ ਖੁੱਲ੍ਹ ਗਈ ਆ ਪਾਪਾ, ਹੁਣ ਮੈਂ ਹੋਰ ਜ਼ੁਲਮ ਨਹੀਂ ਹੋਣ ਦੇਵਾਂਗੀ ਆਪਣੀ ਭੈਣ 'ਤੇ। ਉਸਦੀ ਮੰਮੀ ਨੇ ਜੋ ਗਲਤੀ ਕੀਤੀ ਹੈ, ਉਸਦੀ ਸਜ਼ਾ ਭੈਣ ਨੂੰ ਨਹੀਂ ਦੇਣ ਦੇਵਾਂਗੀ। ਪਰਮਾਤਮਾ ਸਭ ਨੂੰ ਉਹਨਾਂ ਦੀਆਂ ਗਲਤੀਆਂ ਦੀ ਸਜ਼ਾ ਦਿੰਦੇ ਨੇ, ਤਾਂ ਤੁਸੀਂ ਇਸ ਨੂੰ ਖੁਦ ਹੀ ਸਜ਼ਾ ਕਿਉਂ ਦੇ ਰਹੇ ਹੋ? ਤੇ ਪਾਪਾ, ਤੁਸੀਂ ਇਹ ਸਭ ਕਿਉਂ ਕੀਤਾ ਭੈਣ ਨਾਲ?" ਪਾਪਾ ਮੇਰੀਆਂ ਗੱਲਾਂ ਸੁਣ ਕੇ ਬੌਖਲਾ ਗਏ, ਇਸ ਲਈ ਉਹ ਭੱਜ ਕੇ ਥੱਲੇ ਚਲੇ ਆਏ। ਮੈਂ ਵੀ ਆਪਣੀ ਭੈਣ ਦਾ ਹੱਥ ਫੜ ਕੇ ਭੈਣ ਨੂੰ ਥੱਲੇ ਲੈ ਆਈ। ਪਾਪਾ ਉਸ ਸਮੇਂ ਬਹੁਤ ਸ਼ਰਮਿੰਦਾ ਹੋਏ ਤੇ ਸਵੇਰ ਦੇ ਬਾਹਰ ਨਿਕਲੇ, ਰਾਤ ਨੂੰ ਹੀ ਘਰ ਵਾਪਸ ਆਏ ਤੇ ਆਉਂਦੇ ਹੀ ਅਸੀਂ ਸਾਰੇ ਭੈਣ ਭਰਾਵਾਂ ਨੇ ਮਿਲ ਕੇ ਪਾਪਾ 'ਤੇ ਆਪਣੀ ਅਦਾਲਤ ਲਾ ਦਿੱਤੀ। ਮੰਮੀ ਜੱਜ ਸੀ। ਪਾਪਾ ਰੋ-ਰੋ ਕੇ ਸਭ ਤੋਂ ਮਾਫ਼ੀਆਂ ਮੰਗ ਰਹੇ ਸੀ। ਭੈਣ ਨੇ ਹੀ ਪਾਪਾ ਨੂੰ ਸਭ ਤੋਂ ਪਹਿਲਾਂ ਮਾਫ਼ ਕੀਤਾ ਤੇ ਫਿਰ ਸਾਡੇ ਸਭ 'ਤੇ ਜ਼ੋਰ ਪਾਇਆ ਕਿ ਪਾਪਾ ਨੂੰ ਮਾਫ਼ ਕਰ ਦਿਓ। ਸਭ ਕੁਝ ਠੀਕ ਹੋ ਗਿਆ। ਪਾਪਾ ਨੇ ਦੀਦੀ ਨੂੰ ਇਜਾਜ਼ਤ ਦੇ ਦਿੱਤੀ ਤੇ ਦੀਦੀ ਆਪਣੀ ਮਾਂ ਨੂੰ ਮਿਲਣ ਲੱਗੀ। ਬਹੁਤ ਹੀ ਛੇਤੀ ਉਹਨਾਂ ਦਾ ਇੱਕ ਬਹੁਤ ਹੀ ਚੰਗੇ ਘਰੇ ਵਿਆਹ ਹੋਣ ਵਾਲਾ ਹੈ। ਸਾਨੂੰ ਉਮੀਦ ਹੈ ਕਿ ਦੁੱਖਾਂ ਭਰਾ ਸਮਾਂ ਲੰਘ ਗਿਆ ਤੇ ਅੱਗੇ ਖੁਸ਼ੀਆਂ ਹੀ ਖੁਸ਼ੀਆਂ ਨੇ। ਇਹ ਸਿਰਫ ਇੱਕ ਕਹਾਣੀ ਹੈ, ਪਰ ਤੁਸੀਂ ਬਿਲਕੁਲ ਵੀ ਕਦੇ ਅਜਿਹਾ ਨਾ ਕਰਨਾ। ਘਰ ਛੱਡ ਕੇ ਬਿਲਕੁਲ ਵੀ ਨਾ ਭੱਜੋ। ਆਪਣੇ ਦਿਲ ਦੀ ਗੱਲ ਆਪਣੇ ਮਾਂ-ਪਿਓ ਨਾਲ ਜ਼ਰੂਰ ਸਾਂਝੀ ਕਰੋ। ਤੁਹਾਡੇ ਮਾਂ-ਪਿਓ ਤੁਹਾਡੀ ਗੱਲ ਨਾਲ ਸਹਿਮਤ ਹੋ ਜਾਣਗੇ, ਕਿਉਂਕਿ ਮਾਂ-ਬਾਪ ਹਮੇਸ਼ਾ ਹੀ ਆਪਣੀ ਔਲਾਦ ਦਾ ਭਲਾ ਚਾਹੁੰਦੇ ਨੇ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, comment ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।